ਅੱਜ ਅਹ, ਅਸੀਂ ਸਿੰਨ- ਜਿਹੜਾ ਸਾਰੇ ਇਲਾਕੇ ਦੇ ਵਿੱਚ ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬ ਸੀਗੇ, ਉਹਨਾਂ ਦੀ ਉਹਨਾਂ ਦੀ ਫਿਕਰ ਕੀਤੀ। ਅਹ, ਸਾਨੂੰ ਅਹ, ਬੜਾ ਅਹ, ਲਾਜ਼ਮੀ ਲੱਗਿਆ ਕਿ ਇਹਨਾਂ ਦਾ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਦੇ ਹੋਰ ਕੋਈ ਵਸੀਲੇ ਹੈ ਨਹੀਂ। ਇਸ ਕਰਕੇ ਜਿੰਨੇ ਵੀ ਗ੍ਰੰਥੀ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਜਾਂ ਸੱਤ ਪਿੰਡ ਜਿਹੜੇ ਆ ਮਕੌੜਾ ਪੱਟਣ ਤੋਂ ਪਰਲੇ ਪਾਸੇ, ਉਹਨਾਂ ਗੁਰਦੁਆਰਿਆਂ ਸਾਹਿਬ ਦੀ ਉਹਨਾਂ ਦੀ ਸ- ਸਹਾਇਤਾ ਲਈ ਅਸੀਂ ਇਹ ਜਿਹੜਾ ਸਾਰੇ ਮਹਾਂਪੁਰਖ ਬਾਬਾ ਕਸ਼ਮੀਰਾ ਸਿੰਘ ਜੀ, ਬਾਬਾ ਲਖਵੀਰ ਸਿੰਘ ਜੀ, ਮ- ਬਾਬਾ
ਹੈਲੋ ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ
ਜੇਬ 'ਚ ਪਾ ਦਿਓ।
ਜਰਗ ਵਾਲੇ ਬਾਬਾ ਭੁਪਿੰਦਰ ਸਿੰਘ ਜੀ, ਅਹ, ਇਹ ਸਾਰਿਆਂ ਨੇ
ਭਾਜੀ, ਮੈਂ ਤੇ ਡੇਰਾ ਬਾਬਾ ਨਾਨਕ ਆ ਜੀ। ਚਲੋ ਠੀਕ ਠੀਕ ਠੀਕ।
ਸਾਰਿਆਂ ਨੇ ਇਹ ਆਪਣੀ ਜਿਹੜੀ ਸਾਡੀ ਅਹ, ਗੁਰਦਾਸਪੁਰ ਦੀ ਟੀਮ ਆ, ਪਠਾਨਕੋਟ ਦੀ ਟੀਮ ਆ, ਸਾਰਿਆਂ ਨੇ ਇਹਨਾਂ ਦੀ ਸਲਾਹ ਨਾਲ ਅਸੀਂ ਅਹ, ਇਹ ਅੱਜ ਦਾ ਜਿਹੜਾ ਪ੍ਰੋਗਰਾਮ ਬਣਾਇਆ ਕਿ ਅਹ, ਜਿੰਨੀ ਕੁ ਹੋ ਸਕੇ ਅਹ, ਸਹਾਇਤਾ ਕੀਤੀ ਜਾਵੇ, ਕਿਉਂਕਿ ਗ੍ਰੰਥੀ ਸਾਹਿਬਾਂ ਦਾ ਹੋਰ ਕੋਈ ਅਹ, ਜ਼ਿ- ਜ਼ਿਆਦਾ ਉਹ ਨਹੀਂ ਹੁੰਦਾ, ਅਹ, ਮ- ਮਾਇਆ ਦਾ ਆਰਥਿਕ ਪੱਖੋਂ ਕੋਈ ਉਹਨਾਂ ਦੀ ਸਹਾਇਤਾ ਦਾ ਹੋਰ ਕੋਈ ਸਾਧਨ ਨਹੀਂ ਹੁੰਦਾ। ਅਸੀਂ ਹੋਰ ਵੀ ਜਿਹੜੇ ਅਹ, ਅਹ, ਗ੍ਰੰਥੀ ਸਿੰਘਾਂ ਤੋਂ ਇਲਾਵਾ ਜਿਹੜੇ ਪਾਠੀ ਸਿੰਘ ਨੇ, ਉਹਨਾਂ ਦੀ ਵੀ ਅਹ, ਹੁਣੇ ਸਾਨੂੰ ਜਿਹੜੀ ਰਿਪੋਰਟ ਮਿਲੀ ਹੈ, ਉਹਨਾਂ ਦੀ ਵੀ ਸਹਾਇਤਾ ਲਈ ਕੋਈ ਲਿਸਟ ਬਣਾਵਾਂਗੇ ਤੇ ਉਹਨਾਂ ਨੂੰ ਵੀ ਉਹਨਾਂ ਦੀ ਵੀ ਹੈਲਪ ਕਰਾਂਗੇ।
ਕਿੰਨੇ ਗ੍ਰੰਥੀ ਸਿੰਘਾਂ ਦੀ ਸੇਵਾ ਮਦਦ ਕੀਤੀ ਹੈ ਬਾਬਾ ਜੀ?
ਹਾਂਜੀ, ਪੰਜਾਹ ਪੰਜਾਹ ਤੋਂ ਉੱਤੇ ਕੀਤੀ ਹੈ।
ਕਿੰਨੇ ਜਣਿਆਂ ਦੀ ਕੀਤੀ ਹੈ?
ਸੱਤ ਗੁਰਦੁਆਰਾ ਸਾਹਿਬ ਨੇ ਜਿਹੜੇ ਪਾਰ ਜਿਹੜੇ ਆਪੇ ਸੇਵਾ ਕਰਦੇ ਪਿੰਡਾਂ ਦੇ ਲੋਕ, ਉਹਨਾਂ ਨੂੰ ਅਸੀਂ ਮਾਇਆ ਦੇ ਦਿੱਤੀ।
ਅਹ ਸਿੰਘ ਸਾਹਿਬ, ਇਹਨਾਂ ਗ੍ਰੰਥੀ ਸਿੰਘਾਂ ਲਈ ਹੋਰ ਹੋਰ ਕਿਹੜੇ ਉਪਾਅ ਕਰਨ ਦੀ ਲੋੜ ਆ? ਅਹ
ਦੇਖੋ ਜੀ, ਇਹਨਾਂ ਦੇ ਇਹਨਾਂ ਦੀ ਹਾਲਤ ਬੜੀ ਤਰਸਯੋਗ ਆ। ਇਹ ਬੜੇ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ, ਪਰ ਅਸੀਂ ਸਾਡੇ ਹੱਥ 'ਚ ਕੁਛ ਹੈ ਨਹੀਂ। ਸਾਨੂੰ ਪ੍ਰਮਾਤਮਾ ਦੀ ਕਿਰਪਾ ਨਾਲ ਜਦੋਂ ਤਾਕਤ ਮਿਲੀ ਕੋਈ, ਤੇ ਅਸੀਂ ਸਭ ਤੋਂ ਪਹਿਲਾਂ ਇਹ ਬਾਬਾ ਬੁੱਢਾ ਜੀ ਦੀ ਵੰਸ਼ ਦਾ ਧਿਆਨ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਕਿਸੇ ਵੀ ਪਿੰਡ ਦੇ ਵਿੱਚ ਭਾਵੇਂ ਅਹ, ਭਾਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇ, ਅਹ, ਇੱਕ ਗ੍ਰੰਥੀ ਦੀ ਨਿਯਤ ਰਕਮ ਹੋਵੇ, ਜਿਹਦੇ ਨਾਲ ਉਹਦੇ ਬੱਚਿਆਂ ਦੀ ਤਾਲੀਮ ਹੋਵੇ, ਜਿਹਦੇ ਨਾਲ ਉਹਦੀ ਚੰਗੀ ਚੰਗਾ ਪ੍ਰਸ਼ਾਦਾ ਉਹਨੂੰ ਮਿਲੇ ਤੇ ਉਹਦੀ ਇੱਜ਼ਤ ਹੋਵੇ। ਤੋ ਅਹ, ਇਹ ਇਹ ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਸਾਡੇ ਕੋਲ ਸਮਰੱਥਾ ਹੋਈ, ਜਦੋਂ ਅਸੀਂ ਕੁਝ ਕਰ ਸਕੇ। ਇਹ ਮੇਰੇ ਮਨ ਦੀ ਰੀਝ ਆ ਕਿ ਅਸੀਂ ਗ੍ਰੰਥੀ ਸਿੰਘਾਂ ਦਾ ਜਿਹੜਾ ਮਿਆਰ ਆ, ਉਹ ਇਹ ਜਿਹੜਾ ਅਹ, ਉਹਨਾਂ ਦਾ ਰੁਤਬਾ ਆ, ਉਹਨੂੰ ਦੇਖਦੇ ਹੋਏ ਅਸੀਂ ਕੁਝ ਕਰੀਏ ਉਹਨਾਂ ਲਈ। ਅਹ, ਜਦੋਂ ਵੀ ਮੌਕਾ ਮਿਲਿਆ ਜ਼ਰੂਰ ਕਰਾਂਗੇ।
ਲੱਗਦਾ ਨਹੀਂ ਐਸਜੀਪੀਸੀ ਨੂੰ ਉਪਰਾਲਾ ਕਰਨਾ ਚਾਹੀਦਾ ਜੀ? ਐਸਜੀਪੀਸੀ ਐਸਜੀਪੀਸੀ ਨੂੰ ਉਪਰਾਲਾ ਕਰਨਾ ਚਾਹੀਦਾ, ਐਸਜੀਪੀਸੀ ਨੂੰ ਉਪਰਾਲਾ ਕਰਨਾ ਚਾਹੀਦਾ ਜੀ।
ਹਾਂਜੀ, ਐਸਜੀਪੀਸੀ ਜਿੱਦਣ ਆ ਗਈ ਉਦੋਂ ਤਾਂ ਕਹਿਣ ਦੀ ਲੋੜ ਨਹੀਂ ਕਿਸੇ ਨੂੰ, ਆਪਣੇ ਆਪ ਹੋਊਗਾ ਸਾਰਾ।
ਇਹ ਐਸਜੀਪੀਸੀ ਦਾ ਉਪਰਾਲਾ ਨਹੀਂ ਕਰਨਾ ਚਾਹੀਦਾ ਤੁਸੀਂ ਕਰ ਰਹੇ ਹੋ?
ਜਿਹੜਾ ਉਪਰਾਲਾ ਅਸੀਂ ਕਰਾਂਗੇ, ਪਰ ਜਿਹੜੀ ਭਾਜਪਾ ਨਾ ਜੀ, ਉਹ ਉਪਰਾਲਾ ਕਰ ਰਹੀ ਹੈ ਜਿਹੜਾ, ਉਹ ਸਾਡੇ ਲਈ ਬੜਾ ਖਤਰਨਾਕ ਆ। ਭਾਜਪਾ ਜਿਹੜੀ ਆ ਪੰਦਰਾਂ ਸਾਲ ਹੋ ਗਏ ਆ, ਇਲੈਕਸ਼ਨ ਨਹੀਂ ਕਰਵਾ ਰਹੀ ਪ੍ਰਬੰਧਕ ਕਮੇਟੀ।
ਜਿਹੜੇ ਕਿ ਹੋਣੇ ਚਾਹੀਦੇ। ਪ੍ਰਬੰਧਕ ਕਮੇਟੀ ਤੋਂ ਇਲਾਵਾ ਸਾਡੀ ਜਿਹੜੀ ਅਹ, ਜਿਹੜੀ ਜਿਹੜੀ ਲੀਡਰਸ਼ਿਪ ਦਾ ਨਾਸ ਮਾਰਿਆ ਸਾਡੀ ਲੀਡਰਸ਼ਿਪ ਨੇ, ਆਪਣੇ ਬੱਚਿਆਂ ਨੂੰ ਪਾਲਣ ਲਈ ਦੂਸਰਿਆਂ ਦਾ ਨਾਸ ਮਾਰਿਆ, ਉਹ ਨਵੀਂ ਲੀਡਰਸ਼ਿਪ ਜਿਹੜੀ ਆ ਰੁੱਖਾਂ ਨਾਲ ਤੇ ਲੱਗਣੀ ਨਹੀਂ, ਉਹ ਇਸ ਤਰ੍ਹਾਂ ਹੀ ਚੁਣ ਕੇ ਆਉਂਦੇ ਆ। ਸੋ ਪ੍ਰਬੰਧਕ ਕਮੇਟੀ ਜਿਹੜੀ ਆ, ਉਹਦੇ ਵਿੱਚ ਚੇਂਜ ਆਉਣਾ ਬੜਾ ਜ਼ਰੂਰੀ ਹੈ। ਪ੍ਰਬੰਧਕ ਕਮੇਟੀ ਦਾ ਬੜਾ ਬੇਸ਼ੁਮਾਰ ਸਰਮਾਇਆ ਜਿਹੜਾ ਉਹ ਇਲੈਕਸ਼ਨਾਂ ਤੇ ਵਰਤ ਰਹੇ ਨੇ, ਰਾਜਨੀਤੀ ਤੇ ਵਰਤ ਰਹੇ ਨੇ। ਆ ਉੱਥੋਂ ਜਿਹੜੇ ਬਿੱਲ ਪਾਸ ਹੋਏ ਨੇ, ਬਿੱਲ ਦਿੱਤੇ ਗਏ ਨੇ ਤੇਲ ਤੇ, ਤੇ ਉਹ ਸੁਖਬੀਰ ਬਾਦਲ ਵਰਤ ਰਿਹਾ ਇੱਥੇ, ਉਹ ਆਪਣਾ ਨਾਂ ਕਰ ਰਿਹਾ। ਪੈਸਾ ਤੁਹਾਡਾ ਜਿਹੜਾ ਤੁਸੀਂ ਗੋਲਕ ਪਾਇਆ ਤੇ ਵਰਤ ਰਿਹਾ ਸੁਖਬੀਰ ਬਾਦਲ, ਨਾ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਇਹਦਾ ਪਿਓ ਜਿਹੜਾ ਐਮਐਲਏ ਨੂੰ ਪੈਸੇ ਨਹੀਂ ਸੀ ਦਿੰਦਾ, ਆਪ ਆ ਕੇ ਸੰਗਤ ਦਰਸ਼ਨ ਕਰਕੇ ਵੰਡਦਾ ਸੀ। ਇਹ ਗੁਰੂ ਘਰ ਦਾ ਪੈਸਾ, ਸੰਗਤਾਂ ਦਾ ਪੈਸਾ ਸੰਗਤ 'ਚ ਵਰਤਣਾ, ਪਰ ਪ੍ਰਬੰਧਕ ਕਮੇਟੀ ਦਾ ਅੱਜ ਨਾਂ ਨਹੀਂ, ਅੱਜ ਸੁਖਬੀਰ ਬਾਦਲ ਦਾ ਨਾਂ ਜੀ। ਇਹਨੇ ਟਰੱਕ ਭੇਜਤੇ ਜੀ, ਇਹਨੇ ਟਰੱਕ ਭੇਜਤੇ। ਤੁਸੀਂ ਪ੍ਰਬੰਧਕ ਕਮੇਟੀ ਦੇ ਜਾ ਕੇ ਜਿਹੜੇ ਮਤੇ ਪਾਸ ਹੋਏ ਉਹਨਾਂ ਨੂੰ ਚੈੱਕ ਕਰੋ, ਜਿਹੜੇ ਤੇਲ ਦੇ ਬਿੱਲ ਦਿੱਤੇ ਉਹਨਾਂ ਨੂੰ ਚੈੱਕ ਕਰੋ, ਉਹ ਸਾਰਾ ਪੈਸਾ ਗੁਰੂ ਘਰ ਦਾ।
ਤੁਹਾਡਾ ਮਤਲਬ ਸ਼੍ਰੋਮਣੀ ਕਮੇਟੀ ਦੇ ਪੈਸੇ ਵੰਡ ਰਿਹਾ ਸੁਖਬੀਰ ਬਾਦਲ?
ਬਿਲਕੁਲ ਬਿਲਕੁਲ।
ਭਾਈ ਸਾਹਿਬ, ਜੰਮੂ ਵਿੱਚ ਜਿਹੜੀ ਬੇਅਦਬੀ ਹੋਈ ਆ, ਉਹਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਬੜਾ ਵੱਡਾ ਸਾਡੇ ਲਈ ਦੁਖਾਂਤ ਹੈ ਜਿਹੜਾ ਜੰਮੂ ਦੇ ਵਿੱਚ ਹੋਇਆ। ਇਹ ਪ- ਪੰਜਾਬ 'ਚ ਵੀ ਤੁਸੀਂ ਦੇਖ ਲਿਆ। ਇਹ ਸਾਡੇ ਲਈ ਬੜੀ ਵੱਡੀ ਅਹ, ਹਿਰਦੇ ਵੇਧਕ ਜਿਹੜੀ ਘਟਨਾ, ਅਸੀਂ ਅਹ, ਸਾਡੇ ਲਈ ਸੁਣਨੀ ਔਖੀ ਹੁੰਦੀ ਹੈ। ਪਰ ਇਹ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਗੁਰੂ ਕਾਲ ਤੋਂ ਹੀ ਇਹ ਗੁਰੂ ਦੇ ਦੋਖੀ ਜਿਹੜੇ ਆ ਉਹ ਨਾਲ ਨਾਲ ਤੁਰੇ ਆ ਰਹੇ ਆ। ਪਰ ਚ- ਅਹ, ਇੱਕ ਤਸੱਲੀ ਵਾਲੀ ਗੱਲ ਇਹ ਆ ਵੀ ਗੁਰੂ ਦੀ ਗੁਰੂ ਘਰ ਦੇ ਰਾਖੇ ਜਿਹੜੇ ਸੇਵਾਦਾਰ ਨੇ ਉਹ ਵੀ ਹੈਗੇ ਨੇ, ਤੇ ਉਹ ਉਹਨਾਂ ਨੂੰ ਮੈਂ ਤੇ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ ਸਮੁੱਚੀ ਸਿੱਖ ਕੌਮ ਨੂੰ ਕਿ ਇਹ ਕਿਸੇ ਸਰਕਾਰ ਤੋਂ ਆਸ ਨਾ ਰੱਖਣ ਕਿ ਸਾਡੇ ਗੁਰੂ ਸਾਹਿਬ ਦੀ ਕੋਈ ਬੇਅਦਬੀ ਕਰਕੇ ਤੇ ਉਹ ਸਰਕਾਰ ਉਹਨੂੰ ਝੱਲੂਗੀ, ਸਰਕਾਰ ਉਹਨੂੰ ਸ- ਅਹ ਸਜ਼ਾ ਲਾਊਗੀ, ਇਹਦੀ ਆਸ ਨਾ ਰੱਖਣ। ਇਹ ਤੁਹਾਨੂੰ ਐਜ ਸਿੱਖ ਆਪਣੇ ਗੁਰੂ ਦੀ ਪਵਿੱਤਰ ਅਜ਼ਮਤ ਤੇ ਆਪ ਪਹਿਰਾ ਦੇਣਾ ਪੈਣਾ। ਤੇ ਤੁਸੀਂ ਮੈਂ ਮੈਂ ਬੜਾ ਮੇਰਾ ਮਨ ਜਿਹੜਾ ਸੰਤੁਸ਼ਟ ਹੈ, ਜੋ ਕੁਝ ਉੱਥੋਂ ਦੇ ਪਿੰਡਾਂ ਦੇ ਲੋਕਾਂ ਨੇ ਐਕਸ਼ਨ ਲਿਆ ਉਹ ਬੜਾ ਤਸੱਲੀ ਵਾਲਾ। ਤੇ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ। ਇਹ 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 ਘੱਟ ਆ ਜੇ, ਵੱਧ ਨਹੀਂਗਾ, ਘੱਟ ਆ।
ਸਿੰਘ ਸਾਹਿਬ, ਜਿਹੜੀ ਉਸ
ਉਹਨਾਂ ਦੀ ਪੇਸ਼ ਨਹੀਂ ਉਹਨਾਂ ਦੀ ਪੇਸ਼ ਨਹੀਂ ਗਈ। ਜੇ ਕਿਤੇ ਪੇਸ਼ ਜਾਂਦੀ ਤੇ ਹੋਰ ਵਧੀਆ ਰਿਜ਼ਲਟ ਆਉਣਾ।
ਇਹਦੇ ਪਿੱਛੇ।